Mohali Police ਵੱਲੋਂ ਮਾੜੇ ਅਨਸਰਾਂ ਦੇ ਉੱਤੇ ਨਕੇਲ ਕੱਸਣ ਦੇ ਚੱਲਦੇ ਹੋਏ ਮੋਹਾਲੀ ਦੇ ਰੇਲਵੇ ਸਟੇਸ਼ਨ ਵਿਖੇ ਚਲਾਇਆ ਗਿਆ ਸਰਚ ਅਭਿਆਨ। ਇਸ ਮੌਕੇ ਦੇ ਉੱਤੇ Mohali Police ਵੱਲੋਂ ਟ੍ਰੇਨ ਦੇ ਵਿੱਚ ਯਾਤਰੀਆਂ ਦੇ ਸਮਾਨ ਦੀ ਚੈਕਿੰਗ ਵੀ ਕੀਤੀ ਗਈ। ਡੀਐਸਪੀ ਸਿਟੀ 2 ਹਰਸਿਮਰਨ ਬੱਲ ਨੇ ਦਿੱਤੀ ਜਾਣਕਾਰੀ।
ਸਰ, ਜਿਹੜੀ ਅੱਜ ਤੁਸੀਂ ਇਹ ਚੈਕਿੰਗ ਕੀਤੀ ਹੈ, ਇਸ ਦੇ ਬਾਰੇ ਜਾਣਕਾਰੀ ਦੇ ਦਿਓ। ਕਿਸ ਆਪਰੇਸ਼ਨ ਦੇ ਤਹਿਤ ਚੈਕਿੰਗ ਹੋ ਰਹੀ ਹੈ ਔਰ ਕਿਸ ਢੰਗ ਦੇ ਨਾਲ ਲਗਾਤਾਰ ਸ਼ਹਿਰ ਨੂੰ ਮਹਿਫੂਜ਼ ਰੱਖਣ ਦੀ ਕੋਸ਼ਿਸ਼ ਹੈ?
ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਦੀਪਕ ਪਾਰਕ ਸਰ ਤੇ ਮੈਡਮ ਡੀਆਈਜੀ ਮੈਮ ਨੀਲੰਬਰੀ ਮੈਮ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ Railway Station Mohali ਦੀ ਚੈਕਿੰਗ ਹੋ ਰਹੀ ਹੈ। ਤੇ ਅਕਸਰ ਹੀ ਸਾਡੀ ਮਤਲਬ ਜਿਹੜੇ ਸਾਡਾ ਪ੍ਰੋਗਰਾਮ ਨਿਕਲਦਾ ਹੈ, ਉਹਦੇ ਤਹਿਤ ਅਸੀਂ ਅੱਡ ਅੱਡ ਚੀਜ਼ਾਂ ਦੀ ਚੈਕਿੰਗ 15 ਅਗਸਤ ਤੱਕ ਰੈਗੂਲਰ ਅਸੀਂ ਆਪਣੇ ਪ੍ਰੋਗਰਾਮ ਬਣੇ ਹੋਏ ਹੈ ਵੀ ਜਿੱਦਾਂ ਕੱਲ੍ਹ ਬੱਸ ਸਟੈਂਡ ਦੀ ਚੈਕਿੰਗ ਸੀ, ਭੀੜ ਭੜੱਕੇ ਵਾਲੀਆਂ ਜਗ੍ਹਾਵਾਂ। ਤੇ ਮੈਂ ਆਪ ਦੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਦੱਸਦਾ ਵੀ ਕਿਸੇ ਤਰੀਕੇ ਦੀ ਕੋਈ ਲਵਾਰਸ ਚੀਜ਼ ਜਾਂ ਕਿਸੇ ਚੀਜ਼ ਵੀ ਤੁਹਾਨੂੰ ਮਿਲਦੀ ਹੈ ਜਿਹਦੇ ਤੇ ਤੁਹਾਡੇ ਹੈ ਨਾ, ਉਹ ਤੁਸੀਂ Mohali Police ਨੂੰ ਉਸੇ ਵੇਲੇ ਹੀ ਇਨਫੋਰਮ ਕਰੋ ਤਾਂ ਕਿ ਸਾਡੇ ਕੋਲ ਜਿਵੇਂ ਬੰਬ ਡਿਸਪੋਜ਼ਲ ਟੀਮ ਹੈ, ਡੌਗ ਸਕੁਆਡ ਹੈ, ਉਹਦੇ ਨਾਲ ਸਾਡੀ ਬਕਾਇਦਾ ਚੈਕਿੰਗ ਕੀਤੀ ਜਾਂਦੀ ਹੈ।
ਠੀਕ। ਸਰ, ਕੋਈ ਅਲਰਟ ਹੈ ਜਾਂ ਫਿਰ 15 ਅਗਸਤ ਦੇ ਲਿਹਾਜ਼ ਦੇ ਨਾਲ ਚੈਕਿੰਗ ਹੈ?
ਨਹੀਂ, ਇਹ ਜਿਹੜੀਆਂ ਬੜੀਆਂ ਵਲਨਰੇਬਲ ਤਰੀਕਾਂ ਹੁੰਦੀਆਂ ਬੜੀਆਂ 15 ਅਗਸਤ ਤੇ 26 ਜਨਵਰੀ, ਤੇ ਇਹਦੇ ਵਿੱਚ ਅਸੀਂ ਓਵਰ ਅਲਰਟ ਰਹਿੰਦੇ ਹਾਂ ਕਿਉਂਕਿ ਜਿਹੜੇ ਵੀ ਮਾੜੇ ਅਨਸਰ ਹੈ ਉਹ ਵੀ ਮਤਲਬ ਆਪਣਾ ਉਹਨਾਂ ਦਾ ਕੰਮ ਨਹੀਂ ਛੱਡਦੇ, ਪਰ ਉਹ ਵੀ ਕੁਛ ਨਾ ਕੁਛ ਆਪਣੀ ਪ੍ਰੈਜ਼ੈਂਸ ਵਿਖਾਉਣ ਲਈ ਕਰਨ ਦੀ ਕਰਨ। ਪਰ ਅਸੀਂ ਜਦੋਂ ਸਿਕਿਉਰਿਟੀ ਬੀਫ ਅਪ ਕਰ ਦਿੰਦੇ ਹਾਂ, ਉਹਦੇ ਨਾਲ ਕੀ ਹੈ ਵੀ ਮਾੜਾ ਅਨਸਰ ਜਿਹੜਾ ਹੈ ਉਹ ਸਾਡਾ ਇਲਾਕਾ ਛੱਡ ਜਾਂਦਾ।